ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਐਸਜੀਪੀਸੀ ਇਸ ਵੇਲੇ ਆਮਨੋ ਸਾਹਮਣੇ ਹੋਏ ਪਏ ਨੇ। ਮੁੱਦਾ ਹੈਗਾ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਮਨਾਉਣ ਦਾ। ਮੇਰਾ ਨਾਮ ਹੈ ਰੁਚਿਕਾ ਐਮ ਖੰਨਾ ਤੇ ਤੁਸੀਂ ਅੱਜ ਦੇਖ ਰਹੇ ਹੋ ਡੀਕੋਡ ਪੰਜਾਬ। ਮੇਰੇ ਨਾਲ ਜੁੜੇ ਹੋਏ ਨੇ ਮੇਰੇ ਕੁਲੀਗ ਅੰਮ੍ਰਿਤਸਰ ਤੋਂ ਚਰਨਜੀਤ ਤੇਜਾ। ਤੇਜਾ ਜੀ, ਇਹ ਪਹਿਲਾਂ ਤਾਂ ਇਹ ਦੱਸੋ, ਆਮ ਸਿੱਖ ਇਸ ਬਾਰੇ ਕੀ ਸੋਚਦਾ ਹੈ? ਇਹ ਜਿਹੜਾ ਆਪਾਂ ਤਿੰਨ ਸੌ ਪੰਜਾਹਵਾਂ ਸ਼ਹਾਦਤ ਮਨਾ ਰਹੇ ਆ, ਸ਼ਤਾਬਦੀ ਮਨਾ ਰਹੇ ਆ, ਆਮ ਸਿੱਖ ਇਹਦੇ ਬਾਰੇ ਕੀ ਸੋਚਦਾ ਹੈ?
ਜੀ, ਅਹ ਇਹਦੇ ਬਾਰੇ ਜੀ, ਕਿਉਂਕਿ ਇਹ ਸ਼ਤਾਬਦੀਆਂ ਲਗਭਗ ਅਠਾਰਾਂ ਸੌ ਅੱਸੀ ਤੋਂ ਸਿੱਖਾਂ ਦੇ ਵਿੱਚ ਪ੍ਰਚਲਨ ਹੈ ਸ਼ਤਾਬਦੀਆਂ ਨੂੰ ਮਨਾਉਣ ਦਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਸੌ ਸਾਲਾ, ਕਿਉਂਕਿ ਅੰਗਰੇਜ਼ ਹੀ ਇਹ ਕਨਸੈਪਟ ਲੈ ਕੇ ਆਏ ਸੀ, ਸਾਡੇ ਇੱਥੇ ਇਸ ਤਰ੍ਹਾਂ ਦਾ ਜਿਹੜਾ ਸ਼ਤਾਬਦੀ ਮਨਾਉਣ ਦਾ ਕੋਈ ਹੈ ਨਹੀਂ ਸੀ। ਤੇ ਸੋ ਜਦੋਂ ਉਹਨਾਂ ਨੇ ਆਪਣੇ ਰਾਜਿਆਂ ਦੀਆਂ ਮਨਾਈਆਂ ਤਾਂ ਸਿੱਖਾਂ ਜਾਂ ਉਸ ਟਾਈਮ ਦੇ ਜਿਹੜੇ ਸਕਾਲਰ ਸੀ ਉਹਨਾਂ ਦੇ ਅੰਦਰ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵੀ ਗੱਲਬਾਤ ਹੋਵੇ ਉਸੇ ਤਰ੍ਹਾਂ ਜਿਵੇਂ ਕਰਾਊਨ ਜਿਹੜੇ ਕਿੰਗ ਨੇ ਉਹਨਾਂ ਦੀ ਹੁੰਦੀ ਹੈ। ਸੋ ਅਠਾਰਾਂ ਸੌ ਅੱਸੀ ਦਾ ਜਿਹੜਾ ਰਿਕਾਰਡ ਮਿਲਦਾ, ਉਸ ਉਸ ਸਮੇਂ ਬਹੁਤ ਸਾਰੀਆਂ ਹੁੰਦਾ ਸੀ ਕਿ ਉਹਨਾਂ ਨੂੰ ਡਾਕੂਮੈਂਟੇਸ਼ਨ ਕੀਤੀ ਜਾਂਦੀ ਸੀ, ਉਹਨਾਂ ਦੀ ਗੱਲ ਹੁੰਦੀ ਸੀ। ਤੇ ਇਹ ਜਿਹੜੀ ਟ੍ਰੈਡੀਸ਼ਨ ਆ, ਇਹ ਅਸੀਂ ਦੇਖਦੇ ਹਾਂ ਕਿ ਅਠਾਰਾਂ ਆਪਣੇ ਲਗਭਗ ਉੱਨੀ ਸੌ ਉਣਹੱਤਰ, ਉੱਨੀ ਸੌ ਉਣਹੱਤਰ ਤੱਕ ਬੜੀ ਵਧੀਆ ਤਰ੍ਹਾਂ ਨਾਲ ਚੱਲੀ, ਕਿਉਂਕਿ ਉੱਨੀ ਸੌ ਉਣਹੱਤਰ ਦੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਪੰਜ ਸੌ ਸਾਲ ਸ਼ਤਾਬਦੀ ਸੀ, ਉਹਦੇ ਤੇ ਬਹੁਤ ਸਾਰਾ ਕੰਮ ਹੋਇਆ ਉਹਨਾਂ ਦਿਨਾਂ ਦੇ ਵਿੱਚ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਹਸਪੀਟਲ, ਉਸ ਤੋਂ ਇਲਾਵਾ ਇਨਫਰਾਸਟ੍ਰਕਚਰ ਤੋਂ ਇਲਾਵਾ ਜਿਹੜਾ ਈਵਨ ਜਿਹੜਾ ਅਕੈਡਮਿਕਸ ਦੇ ਵਿੱਚ ਬਹੁਤ ਸਾਰਾ ਕੰਮ ਹੋਇਆ, ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੀ ਡਾਕੂਮੈਂਟੇਸ਼ਨ ਜਿਹੜੀ ਆ ਉਸ ਸਮੇਂ 'ਚ ਹੋਈ। ਤੇ ਉਹ ਸਿੱਖਾਂ ਨੂੰ ਇੱਕ ਇੱਕ ਜਾਂ ਵੈਸੇ ਆਮ ਲੋਕਾਂ ਨੂੰ ਇੱਕ ਆਸ ਹੁੰਦੀ ਕਿ ਸ਼ਤਾਬਦੀਆਂ ਦੇ ਨਾਲ, ਜਿਵੇਂ ਤੁਸੀਂ ਦੇਖਿਆ ਹੋਵੇਗਾ ਗਿਆਨੀ ਜੈਲ ਸਿੰਘ ਨੇ ਇੱਕ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ, ਤੇ ਉਹ ਜਿਹੜਾ ਮਾਰਗ ਸੀ ਉਹਦੇ ਵਿੱਚ ਜਿਹੜਾ ਰੂਰਲ ਮਾਲਵਾ ਸੀ ਉਹ ਸਾਰਾ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ ਉਹਦਾ ਰੋਡ ਇਨਫਰਾਸਟ੍ਰਕਚਰ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਾਂ ਦੇ ਉੱਤੇ ਜਿਹੜਾ ਬਹੁਤ ਸਟਰੈਂਥਨ ਕੀਤਾ ਗਿਆ, ਜਿਹੜਾ ਕਿ ਹੁਣ ਤੱਕ ਕਾਫੀ ਸਹੀ ਰਿਹਾ, ਹੁਣ ਵੈਸੇ ਬੁਰੇ ਹਾਲ ਹੈ ਉਹਦੇ।
ਤੇਜਾ ਜੀ, ਇੱਥੇ ਇੱਥੇ ਮੈਂ ਤੁਹਾਨੂੰ ਰੋਕਾਂਗੀ ਤੇ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਇਹ ਸਭ ਕੁਝ ਤਾਂ ਇਸ ਵੇਲੇ ਵੀ ਸਰਕਾਰ ਜਿਹੜੀ ਹੈਗੀ ਉਹਨੇ ਪ੍ਰੋਮਿਸ ਕੀਤਾ ਹੈ।
ਪਰ
ਤੁਹਾਨੂੰ ਯਾਦ ਹੋਏਗਾ ਜਦੋਂ ਗੁਰੂ ਨਾਨਕ ਦੇਵ ਜੀ ਦਾ ਆਪਾਂ ਮਨਾਇਆ ਸੀਗਾ ਪੰਜ ਸੌ ਪੰਜਾਹਵਾਂ ਸ਼ਤਾਬਦੀ, ਉਸ ਵੇਲੇ ਵੀ ਕਾਫੀ ਇਨਫਰਾਸਟ੍ਰਕਚਰ ਦੀ ਗੱਲ ਹੋਈ ਸੀ, ਕਾਫੀ ਨਵਾਂ ਇਨਫਰਾਸਟ੍ਰਕਚਰ ਬਣਿਆ ਸੀਗਾ। ਤੇ ਤੁਹਾਨੂੰ ਲੱਗਦਾ ਹੈ ਵੀ ਇਹ ਚੀਜ਼ ਪੋਲੀਟੀਕਲੀ ਬੈਨੀਫਿਟ ਲੈਣ ਵਾਸਤੇ ਕੀਤੀ ਜਾਂਦੀ ਹੈ ਵੀ ਰਿਲੀਜੀਅਸ ਫਰਵਰ ਵੀ ਉਨਾ ਹੀ ਹੁੰਦਾ ਹੈ ਲੋਕਾਂ ਵਿੱਚ?
ਹਾਂ, ਨਹੀਂ, ਜਿਹੜਾ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਤੇ ਇਹਦਾ ਅੱਡ ਤਰ੍ਹਾਂ ਦਾ ਇੱਕ ਭਾਵ ਹੁੰਦਾ ਕਿ ਉਹਨਾਂ ਨੂੰ ਇੱਕ ਗੁਰੂ ਦੀ ਯਾਦ ਦੇ ਵਿੱਚ ਜੁੜਨ ਦਾ ਕੋਈ ਮੌਕਾ ਬਣਦਾ ਆ, ਤੇ ਉਹ ਬਹੁਤ ਸਾਰੇ ਨਗਰ ਕੀਰਤਨਾਂ 'ਚ ਜਾਂ ਗੁਰੂ ਘਰਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ, ਸੰਗਤ ਕਰਦੇ ਆ, ਆਪਣੇ ਆਪਣੇ ਨਿੱਜੀ ਟਾਰਗੇਟ ਰੱਖੇ ਹੁੰਦੇ ਆ ਪਾਠ ਕਰਨ ਦੇ ਹੋਰ। ਪਰ ਜਿਹੜੀਆਂ ਸਰਕਾਰਾਂ ਆ ਉਹਨੂੰ ਉਹ ਜਾਂ ਐਸ ਜੀ ਪੀ ਸੀ ਆ, ਉਹ ਦੋਵੇਂ ਉਹਨੂੰ ਇੱਕ ਪੋਲੀਟੀਕਲ ਓਪਰਚੁਨਿਟੀ ਵਜੋਂ ਦੇਖਦੀਆਂ ਕਿ ਆਪਾਂ ਇਸ ਇਸ ਸਟੇਜ ਨੂੰ ਸੈੱਟ ਕਰਕੇ ਹੁਣ ਜਿਹੜਾ ਕਨਫਲਿਕਟ ਵੀ, ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਉਹਦੇ 'ਚ ਹੀ ਕਨਫਲਿਕਟ ਵੀ ਇਹਦੇ ਵਿੱਚ ਇਹੀ ਆ ਰਿਹਾ ਹੈ ਕਿ ਐਸ ਜੀ ਪੀ ਸੀ ਜਿਨ੍ਹਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਉਦੋਂ ਇਸ ਤਰ੍ਹਾਂ ਦਾ ਕਨਫਲਿਕਟ ਨਹੀਂ ਨਜ਼ਰ ਆਉਂਦਾ, ਕਿਉਂਕਿ ਉਦੋਂ ਜਿਹੜੀ ਸਟੇਜ ਹੁੰਦੀ ਹੈ ਉਹ ਬਾਦਲ ਜਾਂ ਜਿਹੜੇ ਉਹਦੇ ਪੋਲੀਟੀਕਲ ਲੀਡਰਸ ਹੁੰਦੇ ਆ, ਐਸ ਜੀ ਪੀ ਸੀ ਦੀ ਉਹ ਸਾਂਝੀ ਹੁੰਦੀ ਹੈ। ਹੁਣ ਜਿਹੜੀ ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਹੜੀ ਸ਼ਤਾਬਦੀ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਪੰਜਾਹ ਸਾਲਾਂ ਮਨਾਈ ਗਈ, ਉਹਦੇ 'ਚ ਵੀ ਸੇਮ ਇਸੇ ਤਰ੍ਹਾਂ ਦਾ ਜਿਹੜਾ ਸੀ ਕਨਫਲਿਕਟ ਸੀ। ਕੈਪਟਨ ਅਮਰਿੰਦਰ ਸਿੰਘ ਆਪਣੇ ਤੌਰ ਤੇ ਮਨਾ ਰਹੇ ਸੀ, ਜਿਹੜੇ ਐਸ ਜੀ ਪੀ ਸੀ ਸੀ ਉਹਦਾ ਵਿਰੋਧ ਕਰ ਰਹੀ ਸੀ, ਗਿਆਨੀ ਹਰਪ੍ਰੀਤ ਸਿੰਘ ਉਦੋਂ ਜਥੇਦਾਰ ਸੀ ਐਕਟਿੰਗ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਅਪੀਲ ਵੀ ਕੀਤੀ ਕਿ ਇਕੱਠੇ ਮਨਾਓ, ਪਰ ਅਲਟੀਮੇਟਲੀ ਉੱਥੇ ਦੋ ਥਾਵਾਂ ਸੀ, ਸੁਲਤਾਨਪੁਰ ਲੋਧੀ ਤੇ ਡੇਰਾ ਬਾਬਾ ਨਾਨਕ, ਦੋਵਾਂ ਦੇ ਵਿੱਚ ਟੈਂਟ ਸਿਟੀ ਬਣਾਈ ਗਈ, ਵੱਡੇ ਜਿਹੜੇ ਸ਼ਮਿਆਨੇ ਤੰਬੂ ਲਗਾਏ ਗਏ।
ਟੈਂਟ ਸਿਟੀ ਤਾਂ ਇਸ ਵੇਲੇ ਵੀ ਤੇਜਾ ਜੀ ਬਣਾਈ ਜਾ ਰਹੀ ਹੈ ਅਨੰਦਪੁਰ ਸਾਹਿਬ ਵਿੱਚ।
ਇਸ ਤੋਂ
ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਕੱਲ ਇੱਕ ਪ੍ਰੈਸ ਕਾਨਫਰੰਸ ਹੋਈ ਚੰਡੀਗੜ੍ਹ, ਜਿਹਦੇ ਵਿੱਚ ਪੰਜਾਬ ਦੇ ਜਿਹੜੇ ਐਜੂਕੇਸ਼ਨ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੇ ਕਿਹਾ ਕਿ ਅਸੀਂ ਪ੍ਰੈਸ ਰਾਹੀਂ ਐਸਜੀਪੀਸੀ ਨੂੰ ਦੱਸ ਰਹੇ ਹਾਂ ਵੀ ਤੁਸੀਂ ਵੀ ਜਿਹੜਾ ਸਰਕਾਰ ਸ਼ਤਾਬਦੀ ਮਨਾ ਰਹੀ ਹੈ, ਜਿਵੇਂ ਜਿਵੇਂ ਕਰ ਰਹੀ ਹੈ, ਜਿਹੜੀ ਚਾਰ ਯਾਤਰਾਵਾਂ ਕੱਢਣੀਆਂ ਨੇ, ਉਹਦੇ ਵਿੱਚ ਐਸਜੀਪੀਸੀ ਵੀ ਸ਼ਾਮਲ ਹੋ ਸਕਦੀ ਆ, ਪਰ ਉਹ ਪ੍ਰੈਸ ਨਾਲ ਪ੍ਰੈਸ ਦੇ ਰਾਹੀਂ ਦੱਸ ਰਹੇ ਸੀ। ਉਸ ਤੇ ਮੈਨੂੰ ਪਲੀਜ਼ ਦੱਸੋ ਕਿ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਕੀ ਰਿਐਕਟ ਕੀਤਾ ਹੈ?
ਜੀ, ਧਾਮੀ ਸਾਹਿਬ ਨੇ ਤੇ ਇਹੀ ਕਿ ਜਿਹੜਾ ਸਰਕਾਰ ਨੂੰ ਇਹ ਕੋਈ ਅਧਿਕਾਰ ਹੀ ਨਹੀਂ ਆ, ਸਾਡਾ ਅਧਿਕਾਰ ਆ ਸ਼ਤਾਬਦੀਆਂ ਮਨਾਉਣ ਦਾ, ਅਸੀਂ ਮਨਾਉਂਦੇ ਆਏ ਆ, ਸਰਕਾਰ ਜਿਹੜਾ ਆ ਉਹ ਸਾਨੂੰ ਪੁੱਛ ਕੇ ਕਰੇ ਜਾਂ ਉਸ ਤਰ੍ਹਾਂ ਦਾ। ਈਵਨ ਜਥੇਦਾਰ ਜਿਹੜੇ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ ਐਕਟਿੰਗ ਜਥੇਦਾਰ ਨੇ, ਉਹਨਾਂ ਨੇ ਵੀ ਧਾਮੀ ਸਾਹਿਬ ਦੇ ਬੈਕ ਤੇ ਆ ਕੇ ਇਹੀ ਗੱਲ ਹੀ ਕਹੀ। ਈਵਨ ਇਹਦੇ 'ਚ ਇੱਕ ਇੰਟਰਸਟਿੰਗ ਚੀਜ਼ ਤੁਸੀਂ ਦੇਖੋ, ਮੈਨੂੰ ਵੀ ਲੱਗਦਾ ਕਿ ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੈ, ਭਾਵੇਂ ਕੇਂਦਰ ਸਰਕਾਰ ਮੋਦੀ, ਇਹ ਸਾਰੇ ਅੱਜ ਜਿਹੜਾ ਇਹਨਾਂ ਦਾ ਇੱਕ ਟਵੀਟ ਸੀ ਐਜੂਕੇਸ਼ਨ ਮਿਨਿਸਟਰ ਦਾ, ਉਹਦੇ 'ਚ ਉਹ ਕਹਿੰਦੇ ਕਿ ਸਿੱਧੂ ਮੂਸੇਵਾਲੇ ਦੇ ਇੱਕ ਪੈਰਾ ਕੋਟ ਕਰਦੇ ਆ ਗੀਤ ਦਾ, ਜਿਹ 'ਚੋਂ ਕਹਿੰਦੇ ਵੀ ਇੱਕ ਗੱਲ ਪੁੱਛੋ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਆ ਪੰਥ, ਇਕੱਲਾ ਤੁਹਾਡਾ ਤੇ ਨਹੀਂ। ਉਹ ਜਿਹੜਾ ਇਹ ਇਸ ਜਿਹੜਾ
ਇਹੋ ਗੱਲ ਅੱਜ ਇਹੋ ਗੱਲ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਥੇ ਇਹੋ ਗੱਲ ਕਹੀ ਹੈ। ਉਹਨਾਂ ਨੇ ਇਹੋ ਗੱਲ ਕਹੀ ਕਿ ਵੀ ਪੰਥ ਜਿਹੜਾ ਹੈਗਾ ਉਹ ਸਿਰਫ ਅਕਾਲੀਆਂ ਦਾ ਨਹੀਂ ਹੈਗਾ, ਉਹਦੇ 'ਚ ਸਾਡਾ ਵੀ ਓਨਾ ਹੀ ਹਿੱਸਾ ਹੈਗਾ। ਪਰ ਮੇਰਾ ਖਿਆਲ ਹੈ ਇਸ ਸਟੇਟਮੈਂਟ ਤੋਂ ਬਾਅਦ ਫਿਰ ਧਾਮੀ ਸਾਹਿਬ ਨੇ ਕੋਈ ਸਟੇਟਮੈਂਟ ਦਿੱਤੀ ਆ?
ਜੀ, ਮਿਸਟਰ ਗੜਗੱਜ ਹੋਣਾਂ ਨੇ ਇੱਕ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਭਗਵੰਤ ਮਾਨ ਸਿੱਖ ਬਣਨ, ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਕਿਹਾ ਕਿ ਤੁਸੀਂ ਤਾਂ ਪ੍ਰੋਪਰ ਸਿੱਖ ਨਹੀਂ ਆ, ਕੁਝ ਇਸ ਤਰ੍ਹਾਂ ਦੀ। ਹਾਲਾਂਕਿ ਉਹਨਾਂ ਦਾ ਜਿਹੜਾ ਉਹਨਾਂ ਰਿਲੀਜ਼ ਇਸ਼ੂ ਕੀਤਾ ਉਹਦੇ ਤੇ ਇਹ ਗੱਲ ਨਹੀਂ ਆ, ਪਰ ਉਹਨਾਂ ਨੇ ਵੈਸੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਗੱਲ ਕੀਤੀ ਇਸ ਤਰ੍ਹਾਂ ਦੀ ਕਿ ਉਹ ਕਿਉਂ ਇਹ ਜਿਹੜਾ ਸਿੱਖ ਬਣਨ ਦਾ ਹੈਗਾ ਆ, ਉਹੀ ਮੈਨੂੰ ਲੱਗਦਾ ਕਿ ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਸਾਰਿਆਂ ਨੇ ਹੁਣ ਤੱਕ ਇਹ ਜਿਹੜੀ ਹੁੰਦੀ ਆ, ਭਾਵੇਂ ਅਕਾਲੀ ਦਲ ਆ, ਭਾਵੇਂ ਇਹ ਜਿਹੜੇ ਪੋਲੀਟੀਕਲ ਸਟੇਜਸ ਦੇ ਉੱਤੇ ਇਹ ਸਾਰੇ ਜਿਹੜੀ ਹਰਜੋਤ ਬੈਂਸ ਕਹਿ ਰਿਹਾ ਕਿ ਪੰਥ ਸਾਡਾ ਵੀ ਆ ਜਾਂ ਅਸੀਂ ਵੀ ਸਿੱਖ ਆ, ਜਾਂ ਉਹ ਬੈਟ ਸਿੱਖ ਬਣ ਕੇ ਦਿਖਾਉਣ ਵਾਲਾ ਕਿ ਅਸੀਂ ਸੰਗਤ ਨੂੰ ਵੀ ਉਹ ਪੋਲੀਟੀਸਾਈਜ਼ ਹੀ ਇਸ ਤਰ੍ਹਾਂ ਨਾਲ ਕਰਨਾ ਹੈ ਇਹ ਸਾਰੇ ਪ੍ਰੋਗਰਾਮ ਨੂੰ ਕਿ ਅਸੀਂ ਬੈਟਰ ਸਿੱਖ ਹਾਂ, ਅਸੀਂ ਬੈਟਰ ਸਿੱਖ ਹਾਂ। ਹੁਣ ਆਮ ਆਦਮੀ ਪਾਰਟੀ ਇਹ ਦੱਸਣਾ ਚਾਹ ਰਹੀ ਹੈ ਕਿ ਅਸੀਂ ਅਕਾਲੀਆਂ ਤੋਂ ਬੈਟਰ ਸਿੱਖ ਹਾਂ, ਜਦੋਂ ਅਕਾਲੀ ਦਲ ਇਹ ਚਾਹੁੰਦਾ ਵੀ ਨਹੀਂ ਅਸੀਂ ਬੈਟਰ ਸਿੱਖ ਹਾਂ, ਪੰਥ ਤੇ ਦਾਅਵਾ ਸਾਡਾ ਰਹੇ। ਸੋ ਹੈ ਤੇ ਪੋਲੀਟੀਕਲ ਸਟੇਟਮੈਂਟ ਆ। ਜਦੋਂ ਸੇਮ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਤਾਬਦੀ ਜਨਮ ਸ਼ਤਾਬਦੀ ਸੀ ਚਾਰ ਸੌ ਸਾਲਾਂ, ਉਹ ਦਿੱਲੀ ਦੇ ਵਿੱਚ, ਕਿਉਂਕਿ ਦਿੱਲੀ ਦੀ ਕਮੇਟੀ ਵੀ ਜਿਹੜੀ ਆ ਉਹ ਆਪਣੇ ਬੀਜੇਪੀ ਨਾਲ ਹੁਣ ਹੈਗੀ ਆ, ਉਹ ਆਪਣੇ ਪੱਧਰ ਦੇ ਉੱਤੇ ਆਪਣਾ ਸਿੱਖੀ ਦਾ ਦਾਅਵਾ ਕਰਨਗੇ, ਇਹ ਆਪਣੇ ਪੱਧਰ ਤੇ, ਇਹ ਸਾਰੀਆਂ ਪੋਲੀਟੀਕਲ ਸਟੇਜਾਂ ਜਿਹੜੀਆਂ ਹੈਗੀਆਂ ਨੇ ਉਹ ਆਪੋ ਆਪਣਾ ਸਿੱਖੀ ਤੇ ਦਾਅਵਾ ਜਿਹੜਾ ਆ ਉਹ ਕਰਨ ਲਈ ਦੀ ਗੱਲ ਚੱਲ ਪੈਂਦੀ ਆ, ਜਿਹੜੀ ਕਿ ਅੱਜ ਹਰਜੋਤ ਬੈਂਸ ਨੇ ਆਪਣੇ ਇਸ ਇੱਕ ਜਿਹੜਾ ਸਿੱਧੂ ਮੂਸੇਵਾਲੇ ਦਾ ਹੈਗਾ ਆ ਪਹਿਰਾ ਜੀ ਚ ਵੀ ਇਸ ਪੰਥ ਸਾਡਾ ਵੀ ਆ, ਇਕੱਲਾ ਤੁਹਾਡਾ ਨਹੀਂ। ਉਹ ਤੋਂ ਐਂ ਲੱਗਦਾ ਵੀ ਸਾਰੇ ਸਿੱਖ ਬਣਨ ਦੀ, ਸਿੱਖ ਦਿਖਣ ਦੀ ਦੌੜ ਚ ਨੇ, ਬਣਨ ਦੀ ਤੇ ਸ਼ਾਇਦ ਦੂਜੀ ਗੱਲ।
ਤੇ ਇਹਦਾ ਕੀ ਰਿਲੇਸ਼ਨ ਹੈ ਤੇਜਾ ਜੀ? ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੁਣ ਡੇਢ ਸਾਲ ਦੂਰ ਹੈਗੀ ਆ, ਜਦੋਂ ਇਹ ਸਭ ਸੈਲੀਬ੍ਰੇਸ਼ਨ ਸ਼ੁਰੂ ਹੋਣੀਆਂ ਨੇ, ਇਹ ਹੋਣੀਆਂ ਨੇ ਨਵੰਬਰ 'ਚ, ਤੇ ਉਸ ਵੇਲੇ ਕਰੀਬ ਲਗਭਗ ਸਵਾ ਸਾਲ ਰਹਿ ਜੂਗਾ ਇਲੈਕਸ਼ਨਾਂ ਨੂੰ। ਤੁਹਾਨੂੰ ਲੱਗਦਾ ਹੈ ਵੀ ਇਹਦੇ ਪਿੱਛੇ ਕੋਈ ਬਹੁਤ ਪੋਲੀਟੀਕਲ ਮੋਟਿਵ ਵੀ ਹੈਗਾ?
ਡੈਫੀਨੇਟਲੀ ਜੀ, ਇਹਦੇ ਇਹਦੇ ਚ ਪੋਲੀਟੀਕਲੀ ਜਿਵੇਂ ਜੇ ਜੇ ਮੰਨ ਲਓ ਹੁਣ ਭਗਵੰਤ ਮਾਨ ਹੋਣੀ ਜਿਹੜੀ ਪੰਜਾਬ ਸਰਕਾਰ ਦੀ ਸਟੇਜ ਆ ਉਹਦੇ ਤੇ ਸੁਖਬੀਰ ਬਾਦਲ ਨੂੰ ਕੋਈ ਸਪੇਸ ਮਿਲ ਸਕਦੀ ਹੈ? ਆਪਾਂ ਸੋਚ ਸਕਦੇ ਹਾਂ ਕਿ ਪੰਜਾਬ ਸਰਕਾਰ ਇੱਕ ਸਟੇਜ ਸੈੱਟ ਕਰੇ ਸ਼ਤਾਬਦੀ ਨੂੰ ਮਨਾਉਣ ਲਈ ਜਿੱਥੇ ਆਲ ਪਾਰਟੀ ਦੇ ਲੀਡਰ ਹੋਣ ਤੇ ਉੱਥੇ ਸੁਖਬੀਰ ਬਾਦਲ ਨੂੰ ਵੀ ਉਸ ਤਰ੍ਹਾਂ ਦਾ ਟਾਈਮ ਮਿਲੇ ਜਾਂ ਸਮਾਂ ਜਿਵੇਂ ਵੀ ਉਹਨਾਂ ਨੂੰ ਉੱਥੇ ਪ੍ਰੈਜੈਂਟੇਸ਼ਨ ਆਪਣੀ ਉਹ ਕਰ ਸਕਣ। ਪਰ ਜਿਹੜੀ ਸੇਮ ਐਸਜੀਪੀਸੀ ਦੀ ਸਟੇਜ ਆ ਉਹਦੇ ਉੱਤੇ ਭਗਵੰਤ ਮਾਨ ਨੂੰ ਕੀ ਉਹ ਸਰੋਪਾ ਪਾ ਸਕਦੇ ਆ? ਕਿ ਉਹ ਭਗਵੰਤ ਮਾਨ ਨੂੰ ਜਾਂ ਹੋਰ ਜਿਹੜਾ ਉਹਨਾਂ ਦਾ ਇਹ ਸਾਰਾ ਪੋਲੀਟੀਕਲੀ ਆਪੋ ਆਪਣਾ ਜਿਹੜੀਆਂ ਰੈਜੀਮੈਂਟਸ ਆ ਜਾਂ ਆਪੋ ਆਪਣੇ ਜਿਹੜੇ ਸੈਗਮੈਂਟ ਆ ਉਹਨੂੰ ਸਟਰੋਂਗ ਕਰਨ ਲਈ ਇੱਕ ਓਪਰਚੁਨਿਟੀ ਵਜੋਂ ਦੇਖਦੇ ਆ। ਤੇ ਉਹਦੇ 'ਚ ਐ ਹੁੰਦਾ ਕਿ ਆਪਾਂ ਸਿੱਖਾਂ ਦੇ ਜਾਂ ਜਿਹੜੀ ਉਹਦੇ ਨਾਲ ਜੁੜੀ ਹੋਈ ਵੋਟ ਆ ਉਹਨੂੰ ਆਪਾਂ ਦਿਖਾਵਾਂਗੇ ਵੀ ਅਸੀਂ ਵਧੀਆ ਸਿੱਖਾਂ ਲਈ ਕਰ ਰਹੇ ਹਾਂ ਜਾਂ ਸਿੱਖ ਲਈ ਸਿੱਖਾਂ ਲਈ ਕੋਈ, ਹਾਲਾਂਕਿ ਜਿਹੜੀ ਸਿੱਖਾਂ ਦੀ ਜਿਹੜੀ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਕੋਈ ਸਿੱਖ ਸੰਸਥਾਵਾਂ ਨੇ, ਈਵਨ ਇੱਥੋਂ ਅੰਮ੍ਰਿਤਸਰ ਤੋਂ ਜਿਹੜੇ ਇੱਕ ਸੰਸਥਾ ਆ, ਉਹਨਾਂ ਨੇ ਇੱਕ ਮੈਮੋਰੰਡਮ ਦਿੱਤਾ ਸੀ ਪੰਜਾਬ ਸਰਕਾਰ ਨੂੰ ਕਿ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਆ, ਉਹਦੇ ਉਹਦੇ 'ਚ ਉਹਦੇ ਬਹੁਤ ਆਲੇ ਦੁਆਲੇ ਗਲੀਆਂ 'ਚ ਬੁਰੇ ਹਾਲ ਆ, ਸੜਕਾਂ ਟੁੱਟੀਆਂ ਹੋਈਆਂ ਨੇ, ਜਿਹੜਾ ਇਨਫਰਾਸਟ੍ਰਕਚਰ ਆ ਉਹ ਬੁਰਾ, ਈਵਨ ਕੁੱਤੇ ਜਾਂ ਸਟ੍ਰੇ ਡੌਗ, ਉਹ ਸਾਰਾ ਕੁਝ ਉੱਥੇ ਇਸ਼ੂਜ਼ ਹੈਗੇ ਨੇ। ਕੋਲ ਹੀ ਬੱਲਾ ਪਿੰਡ ਆ ਜਿੱਥੇ ਗੁਰੂ ਤੇਗ ਬਹਾਦਰ ਜੀ ਆਏ, ਉਸ ਪਿੰਡ ਦਾ ਬਹੁਤ ਵਾਟਰ ਲੌਗਿੰਗ ਦੇ ਨਾਲ ਇਸ ਵੇਲੇ ਬੁਰਾ ਹਾਲ ਆ। ਬਾਬਾ ਬਕਾਲਾ ਵੀ, ਉਹ ਜਿਹੜੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜੇ ਹੋਏ ਪਿੰਡ ਜਾਂ ਸ਼ਹਿਰ ਨੇ, ਕਸਬੇ ਨੇ, ਐਟਲੀਸਟ ਉਹਨਾਂ ਦਾ ਕੋਈ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰ ਦਿੱਤਾ ਜਾਵੇ। ਜਿਹੜੀ ਜਿਵੇਂ ਤੁਸੀਂ ਆਪਾਂ ਚੌਦਾਂ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਹੈਗੀ ਸੀ ਪੰਜ ਸੌ ਸਾਲਾ, ਉਹਦੇ ਤੇ ਐਸ ਜੀ ਪੀ ਸੀ ਨੇ ਤਿੰਨ ਸੌ ਕਿਤਾਬ ਜਿਹੜੀ ਰੇਅਰ ਬੁੱਕ ਸੀ ਉਹ ਰੀਪ੍ਰਿੰਟ ਕੀਤੀ ਜਾਂ ਨਵੀਂ ਜਿਹੜੀ ਪਹਿਲੀ ਵਾਰ ਛਪਵਾਈ, ਤੇ ਹੁਣ ਪਿਛਲੀਆਂ ਕਿੰਨੀਆਂ ਸ਼ਤਾਬਦੀਆਂ ਹੈਗੀਆਂ, ਐਸ ਜੀ ਪੀ ਸੀ ਕੁਝ ਨਹੀਂ ਕਰ ਰਹੀ।
ਤੇਜਾ ਜੀ, ਇਸ ਵਾਰੀ ਇਹ ਇਹ ਤੇਜਾ ਜੀ, ਇਸ ਵਾਰੀ ਜਦੋਂ ਐਸਜੀਪੀਸੀ ਨੇ ਆਪਣਾ ਕੋਈ ਪ੍ਰੋਗਰਾਮ ਲਿਖਿਆ ਹੈਗਾ, ਉਹਨਾਂ ਨੇ ਕੁਝ ਦੱਸਿਆ ਵੀ ਅਸੀਂ ਕੀ ਐਸਜੀਪੀਸੀ ਕੀ ਕਰੂਗੀ? ਜਿਵੇਂ ਸਰਕਾਰ ਨੇ ਤਾਂ ਆਪਣਾ ਦੱਸਤਾ ਵੀ ਆਪਾਂ ਉੱਨੀ ਨਵੰਬਰ ਤੋਂ ਯਾਤਰਾ ਕੱਢਾਂਗੇ, ਦੋ ਮਾਲਵੇ ਤੋਂ, ਇੱਕ ਮਾਝੇ ਤੋਂ, ਇੱਕ ਸ਼੍ਰੀਨਗਰ ਤੋਂ ਆਊਗੀ, ਤਾਂ ਉਸ ਉਸੇ ਤਰ੍ਹਾਂ ਕੀ ਐਸਜੀਪੀਸੀ ਨੇ ਵੀ ਆਪਣਾ ਕੋਈ ਪ੍ਰੋਗਰਾਮ ਦੱਸਿਆ, ਜ਼ਾਹਰ ਕੀਤਾ ਹੈ?
ਜੀ ਜੀ ਐਸਜੀਪੀਸੀ ਦਾ ਵੀ ਉਹਨਾਂ ਨੇ ਆਪਣਾ ਇਹੀ ਕਿ ਅਸੀਂ ਜਿਹੜੇ ਇੰਨੇ ਇੰਨਾ ਥਾਵਾਂ ਦੇ ਉੱਤੇ ਪ੍ਰੋਗਰਾਮ ਕਰਾਂਗੇ, ਜਿਹਦੇ ਵਿੱਚ ਨਗਰ ਕੀਰਤਨ ਹੋਣਗੇ, ਜਿਹਦੇ ਵਿੱਚ ਜਿਹੜੇ ਕੀਰਤਨ ਸਮਾਗਮ ਹੋਣਗੇ। ਮੇਨਲੀ ਪਿਛਲੇ ਆਮ ਸਿੱਖਾਂ ਦਾ ਤੇ ਸਰਕਾਰਾਂ ਨਾਲ ਵੀ ਤੇ ਐਸਜੀਪੀਸੀ ਨਾਲ ਵੀ ਇਹ ਇਤਰਾਜ਼ ਹੁੰਦਾ ਵੀ ਤੁਸੀਂ ਕੋਈ ਕੰਕਰੀਟ ਕੰਮ ਨਹੀਂ ਕਰਦੇ, ਇਸ ਇਹ ਸਿਰਫ ਤੁਸੀਂ ਜਿਹੜਾ ਜਿਹੜੇ ਬਾਬੇ ਆ ਜਾਂਦੇ ਆ, ਉਹ ਬਹੁਤ ਸਾਰੇ ਪੀਜ਼ਿਆਂ ਦੇ ਲੰਗਰ ਲਾ ਲੈਂਦੇ ਆ ਜਾਂ ਹੋਰ ਸਾਰਾ ਕੁਝ ਇਦਾਂ ਦਾ, ਵੱਡੇ ਲੰਗਰ ਤੇ ਵੱਡੇ ਟੈਂਟ ਸਿਟੀਆਂ ਤੇ ਉਹ ਜਿਹੜਾ ਸ਼ੋਅ ਆਫ ਵੱਡਾ ਹੋ ਜਾਂਦਾ। ਤੇ ਐਕਚੁਅਲ ਦੇ ਵਿੱਚ ਈਵਨ ਜੇ ਗੁਰੂ ਤੇਗ ਬਹਾਦਰ ਜੀ ਦਾ ਹੈਗਾ ਹੈ, ਉਹਦੇ ਚ ਇੰਟੋਲਰੈਂਸ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹੀਦੀ ਦਿੱਤੀ ਹੈ, ਤੇ ਕੋਈ ਬੰਦਾ ਇੱਥੇ ਇੰਟੋਲਰੈਂਸ ਦੇ ਉੱਤੇ ਵੀ ਆਮ ਸਿੱਖ ਇੰਟੈਲੈਕਚੁਅਲਸ ਦਾ ਵੀ ਇਹ ਹੁੰਦਾ ਵੀ ਕੋਈ ਬੰਦਾ ਇਸ ਸਿਸਟਮ ਦੇ ਵਿੱਚ, ਸਰਕਾਰਾਂ ਦੇ ਵਿੱਚ ਜਿਹੜੀ ਇੰਟੋਲਰੈਂਸ ਵਧੀ ਹੋਈ ਆ, ਉਹਦੇ ਤੇ ਕੋਈ ਗੱਲ ਕਰਨ ਨੂੰ ਰਾਜੀ ਨਹੀਂ ਹੈਗਾ ਜਾਂ ਕੋਈ ਗੱਲ ਨਹੀਂ ਕਰਦਾ। ਸਿਰਫ ਉਹਨਾਂ ਜਿਹੜੀ ਇਸ ਤਰ੍ਹਾਂ ਦੀ ਲਿਫਾਫੇਬਾਜ਼ੀ ਆ, ਜਿਹੜੀ ਜਿਹੜੀ ਇਸ ਤਰ੍ਹਾਂ ਦਾ ਸ਼ੋਅ ਆਫ ਆ, ਉਹਦੇ ਤੇ ਹੀ ਸਾਰਾ ਫੋਕਸ ਐਸਜੀਪੀਸੀ ਦਾ ਵੀ, ਸਰਕਾਰ ਭਾਵੇਂ ਕਾਂਗਰਸ ਦੀ ਸੀ, ਭਾਵੇਂ ਅਕਾਲੀ ਦਲ ਦੀ ਸੀ, ਭਾਵੇਂ ਹੁਣ ਹੈ, ਵੀ ਉਹਨਾਂ ਸਾਰਿਆਂ ਦਾ ਇਹੀ ਹੁੰਦਾ ਕਿ ਅਸੀਂ ਇਹਨਾਂ ਇੱਕ ਵੱਡਾ ਗ੍ਰੈਂਡ ਸ਼ੋਅ ਬਣਾ ਦਈਏ, ਤੇ ਉਹਦੇ ਚੋਂ ਆਮ ਸਿੱਖਾਂ ਨੂੰ ਕੋਈ ਸੈਟੀਸਫੈਕਸ਼ਨ ਨਹੀਂ ਮਿਲਦੀ ਜਾਂ ਉਹ ਇਸ ਗੱਲ ਨਾਲ ਖੁਸ਼ ਨਹੀਂ ਹੁੰਦੇ।
Thank you Charanjit ਜੀ ਸਾਡੇ ਨਾਲ ਜੁੜਨ ਵਾਸਤੇ। Thank you viewers for watching this episode of Decode Punjab. Do continue to read your favorite newspaper, which is The Tribune. Do watch us on all our social media handles across X, on Instagram, and on Facebook. Thank you.